ਬਾਬਾ ਭਾਈ ਸੁਖਰਾਮ ਜੀ ਦੇ ਸਥਾਨ ਤੇ ਅਖੰਡ ਪਾਠ ਪ੍ਰਕਾਸ਼ਨ। ਅੱਜ ਪਹਿਲਾ ਦਿਨ, ਬਾਬੇ ਦੇ ਲੜੀਆਂ ਜਗ ਰਹੀਆਂ। ਇੱਥੋਂ ਤੋਂ ਲੈ ਕੇ ਆ ਦੇ।
ਪੁੰਨੀ ਜੀਉ ਹਮ ਘਰ ਸਾਜਣ ਆਇਆ, ਮਿਲ ਬਰ ਨਾਰੀ ਮੰਗਲ ਗਾਇਆ। ਗੁਣ ਗਾਏ ਮੰਗਲ ਪ੍ਰੇਮ ਰਸੀ, ਮੁੰਦ ਮਨ ਉਮਾਇਓ। ਸਾਚ ਨਰ ਹੰਸੀ ਦੁਸ਼ਟ ਵਿਆਪੀ, ਸਾਚ ਜਪ ਸਚ ਲਾਇਓ। ਕਰ ਜੋੜ ਸਾਜਨ ਕਰੈ ਬਿਨਤੀ, ਰੈਣ ਦਿਨ ਰਸ ਪਿੰਨੀਐ। ਨਾਨਕ ਪ੍ਰਸੰਨ ਕਰੈ ਲੜੀਆਂ, ਇਸ ਮੇਰੀ ਪੁੰਨੀਐ। ਸ਼ਬਦ ਮਹਲਾ ਪਹਿਲਾ। ਸੁਣ ਲਾ ਪ੍ਰਭੂ ਜੀਉ ਇਸ ਲੜੀ ਬਨ ਮਾਹੇ, ਕਿਉ ਧੀਰੇ ਕੀ ਨਾ ਮਿਲਾ ਪ੍ਰਭ ਬੇਪਰਵਾਹੀ।
ਉੱਥੇ ਬਲਬ ਹੈਗਾ ਕਮਰਿਆਂ 'ਚ, ਉਹਨਾਂ 'ਚ।
ਬਾਝੋਂ ਰਹਿ ਨ ਸਕੈ, ਬਿਖਮ ਰੈਣ ਕਨੇਹੀਆ।
ਜਾਂਦਾ ਰਾਜਾ ਮਕੈਨਿਕ।
ਨੀਂਦ ਆਵੈ, ਪ੍ਰੇਮ ਭਾਵੈ, ਸੁਣ ਮੇਰੀਆ।
ਫਤਿਹ।
ਇੱਕ ਦੋ ਨਾ ਮੈਂ ਲੜੀਆਂ ਹੀ ਲਿਆਉਣਾ ਯਾਰ, ਬੰਦ ਆ।
ਪਿਆਰੇ
ਲੈ, ਲੈ, ਲੈ।
ਨਾਨਕ ਸਾਜਨ ਮਿਲੈ ਮਲਾਈ, ਬਿਨ ਪ੍ਰੀਤਮ ਦੁਖ ਪਾਈ।
ਰਾਜਾ, ਇਹਦੀਆਂ ਲੜੀਆਂ ਪਾਈਆਂ ਪਈਆਂ, ਹੋਰ ਲੈਣ ਚੱਲਿਆ ਲੜੀਆਂ।
ਮਲਾਵੈ, ਰਤ ਪ੍ਰੇਮ ਮਿਲੀ ਜੀਉ, ਸ਼ਬਦ ਸੁਹਾਵੈ। ਸ਼ਬਦ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇ ਉਜਾਰਾ। ਸੁਣ ਸਖੀ ਸਹੇਲੀ ਸਾਚ ਸਹੇਲੀ, ਸਾਚੇ ਕੇ ਗੁਣ ਸਾਰਾ। ਸਤਿਗੁਰ ਮਿਲੀ ਤਾਂ ਪਿਰ ਰਾਵੀ, ਵਿਗਸੀ ਅੰਮ੍ਰਿਤ ਬਾਣੀ। ਨਾਨਕ ਸਾਧਨ ਤਾਂ ਪਿਰ ਰਾਵੀ, ਜਾਂ ਤਿਸ ਕੇ ਮਨ ਭਾਣੀ।
ਬਾਬਾ ਭਾਈ ਸੁਖਰਾਮ ਜੀ, ਤੇਰੀ ਜੈ ਜੈਕਾਰ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਤੇਰੀ ਜੈ ਜੈਕਾਰ ਹੋ ਰਹੀ ਆ ਜੀ, ਤੇਰੀ ਜੈ ਜੈਕਾਰ।
ਕਾ ਸੋ ਹੋਵੈ, ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ। ਨਾਮ ਬਿਨਾ ਗਤ ਕੋਈ ਨ ਪਾਵੇ।
ਸੋਨੀ ਖੜਾ, ਸੋਨੀ।
ਨਾਨਕ ਸਾਚ ਕਰ ਸ਼ਬਦ ਸੰਜਾਪੈ, ਦੁਬਿਧਾ ਮੈਲ ਕੇ ਜਾਣੈ। ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰੋ, ਤੇਰਾ ਮਹਿਲ ਸੱਚਾ ਜੀਉ, ਨਾਮ ਸੱਚਾ ਵਪਾਰੋ।
ਨਾਨਕ ਅਬ ਪਰ ਮੀਠਾ ਭਗਤ ਲਾਹਾ ਨਜ਼ਰੋਂ, ਤਿਸ ਬਾਝ ਵਖਰ ਕੋਈ ਨ ਸੂਝੈ, ਨਾਮ ਲੇਵੋ ਖਿਨ ਖਿਨੋ। ਪੁਰਖ ਲੇਖੈ ਨਦਰ ਸਾਚੇ, ਕਰਮ ਪੂਰੇ ਪਾਹਿਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੇ ਸੱਚ ਪਾਇਆ। ਰਾਗ ਗਉੜੀ ਪੂਰਬੀ ਛੰਤ ਮਹੱਲਾ ਤੀਜਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਸਾ ਕਰਮ ਬਿਰਉ ਕਰੇ ਜੀਉ, ਹਰਿ ਕੇ ਗੁਣ ਸਾਰੇ। ਖਿਨ ਪਲ ਰਹਿ ਨ ਸਕੈ ਜੀਉ, ਬਿਨ ਹਰਿ ਪਿਆਰੇ। ਬਿਨ ਹਰਿ ਪਿਆਰੇ ਰਹਿ ਨ ਸਕੈ, ਗੁਰ ਬਿਨ ਮੈਲ ਨ ਪਾਈਐ। ਜੋ ਗੁਰ ਕਹੇ ਸੋਈ ਪਰ ਕੀਜੈ, ਤ੍ਰਿਸ਼ਨਾ ਅਗਨ ਬੁਝਾਈਐ। ਹਰਿ ਸਾਚਾ ਸੋਈ, ਤਿਸ ਬਿਨ ਅਵਰ ਨ ਕੋਈ, ਬਿਨ ਸੇਵਿਆ ਸੁਖ ਨ ਪਾਈ। ਨਾਨਕ ਸਾ ਤਨ ਮਿਲੈ ਮਲਾਈ, ਜਿਸਨੂੰ ਆਪ ਮਿਲਾਈ।
ਜਿਹੜਾ ਉਹਦੇ ਅੰਦਰ।
ਤਨ ਰੈਣ ਸੁਹੇਲੜੀਐ ਜੀਉ, ਹਰਿ ਸਿਉ ਚਿਤ ਲਾਏ। ਸਤਿਗੁਰ ਸੇਵੇ ਭਾਉ ਕਰੇ ਜੀਉ, ਵਿੱਚੋਂ ਆਪ ਗਵਾਏ। ਵਿੱਚੋਂ ਆਪ ਗਵਾਏ, ਹਰਿ ਗੁਣ ਗਾਏ, ਅਨੰਦਨ ਲਾਗਾ ਭਾਉ। ਸੁਣ ਸਖੀ ਸਹੇਲੀ, ਜੀ ਕੀ ਮੇਲੀ, ਗੁਰ ਕੈ ਸ਼ਬਦ ਸਮਾਉ। ਹਰਿ ਗੁਣ ਸਾਰੇ ਤਾਂ ਕੰਤ ਪਿਆਰੇ, ਨਾਮੇ ਧਰੀ ਪਿਆਰੋ। ਨਾਨਕ ਗਾਵਣ ਨਾਹ ਪਿਆਰੀ, ਰਾਮ ਨਾਮ ਗਲ ਹਾਰੋ। ਧਨ ਏਕ ਲੜੀ ਜੀਉ ਬਿਨ ਨਾਹ ਪਿਆਰੇ, ਦੂਜੈ ਭਾਏ ਮੁਠੀ ਜੀਉ ਬਿਨ ਗੁਰ ਸ਼ਬਦ ਕਰਾਰੇ। ਗੁਰ ਸ਼ਬਦ ਪਿਆਰੇ ਕੌਣ ਦੁੱਤਰ ਤਾਰੇ, ਮਾਇਆ ਮੋਹਿ ਖੁਆਈ। ਕੂੜ ਬਬੂਤੀ ਤਾਂ ਫਿਰ ਮੁੱਤੇ, ਸਾ ਤਨ ਮੈਲ ਨ ਪਾਈ।
ਆਜੋ, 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 ਆਜੋ।
ਮਾਤੇ ਅਨੰਦਨ ਰਹਿ ਸਮਾਈ।